Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ludhiana ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕਿ ਫਲਾਵਰ ਸ਼ੋਅ ਲੱਗਿਆ ਹੋਇਆ ਹੈ। ਸੋ ਸੋਹਣੇ ਸੋਹਣੇ ਫੁੱਲ ਦਿਖਾਵਾਂਗੇ ਤੁਹਾਨੂੰ। ਇਹ ਫੁੱਲ ਹੈ ਜੋ ਖਿੜੇ ਹੋਏ ਫੁੱਲ ਹੈ, ਜਿਨ੍ਹਾਂ ਦੀ ਖੁਸ਼ਬੂ ਹੈ ਜੋ ਰੂਹ ਨੂੰ ਤ੍ਰਿਪਤੀ ਦੇ ਰਹੀ ਆ ਤੇ ਜੋ ਸੋਹਣੇ ਸੋਹਣੇ ਰੰਗ, ਵੱਖ-ਵੱਖ ਤਰ੍ਹਾਂ ਦੇ ਰੰਗ ਇਹਨਾਂ ਦੇ ਜੋ ਅੱਖਾਂ ਨੂੰ ਬਹੁਤ ਖੂਬ ਭਾ ਰਹੇ ਨੇ। ਸੋ ਬਹੁਤ ਜੋ ਸੁੰਦਰ ਨਜ਼ਾਰਾ ਇਸ ਵਕਤ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਕਿਉਂਕਿ ਫੁੱਲਾਂ ਦੀਆਂ ਹਜ਼ਾਰਾਂ ਹੀ ਕਿਸਮਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਲੋਕ ਹੈ ਦੂਰੋਂ ਦੂਰੋਂ ਇੱਥੇ ਆ ਰਹੇ ਨੇ, ਫੁੱਲ ਖਰੀਦਣ ਲਈ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਹ ਪ੍ਰਦਰਸ਼ਨੀ ਲਗਾਈ ਗਈ ਹੈ। ਆਮ ਲੋਕ ਹੈ ਜਿਨ੍ਹਾਂ ਨੇ ਘਰਾਂ ਦੇ ਵਿੱਚ ਇਹ ਫੁੱਲ ਉਗਾਏ ਨੇ, ਅਲੱਗ-ਅਲੱਗ ਪੇਸ਼ੇ ਦੇ ਨਾਲ ਸੰਬੰਧਿਤ ਲੋਕ ਨੇ। ਸੋ ਇੱਥੇ ਕੀ ਸ਼ੋਅ ਦੇ ਵਿੱਚ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦਾ ਲੋਕ ਇੱਥੇ ਆ ਰਹੇ ਨੇ, ਬੱਚੇ ਆ ਰਹੇ ਨੇ, ਬਜ਼ੁਰਗ ਆ ਰਹੇ ਨੇ, ਯਾਨੀ ਕਿ ਪ੍ਰਕਿਰਤੀ ਨਾਲ ਪ੍ਰੇਮ ਕਰਨ ਵਾਲੇ ਲੋਕ ਹੈ ਜੋ ਇੱਥੇ ਆ ਰਹੇ ਨੇ ਔਰ ਆ ਕੇ ਇਸ ਪ੍ਰਕਿਰਤੀ ਦੇ ਨਾਲ ਜੁੜ ਰਹੇ ਨੇ। ਸੋ ਇਹ ਫੁੱਲ ਨੇ, ਦੇਖ ਸਕਦੇ ਹੋ ਕਿ ਜੋ ਇਹ ਵਾਲਾ ਜੋ ਫਸਟ ਪ੍ਰਾਈਜ਼ ਜਿਸ ਨੂੰ ਮਿਲਿਆ ਹੋਇਆ, ਤੁਹਾਨੂੰ ਉਹ ਦਿਖਾ ਰਹੇ ਹਾਂ ਕਿ ਕਿੰਨਾ ਸੋਹਣੇ ਫੁੱਲ ਨੇ ਇਹ ਔਰ ਜੋ ਵੱਖ-ਵੱਖ ਰੰਗਾਂ ਦੇ ਨੇ, ਆਕਾਰ ਦੇਖ ਸਕਦੇ ਹੋ ਕਿੰਨਾ ਸੋਹਣਾ ਵਾ, ਜਿਸ ਨੂੰ ਦੇਖਦੇ ਸਾਰ ਹੀ ਜੋ ਰੂਹ ਨੂੰ ਹੈ ਤ੍ਰਿਪਤੀ ਮਿਲਦੀ ਹੈ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਇਹ ਫਸਟ ਪ੍ਰਾਈਜ਼ ਮਿਲਿਆ ਵਾ, ਜਿਨ੍ਹਾਂ ਨੇ ਇਹਨਾਂ ਨੂੰ ਪੁੱਤਾਂ ਦੇ ਵਾਂਗੂ ਪਾਲਿਆ ਵਾ, ਪੁੱਤਾਂ ਦੇ ਵਾਂਗੂ ਇਹਨਾਂ ਨੂੰ ਸੇਵਾ ਕੀਤੀ ਵਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜ਼ਰੂਰ ਜਾਣਾਂਗੇ ਕਿ ਇਹ ਮਿਹਨਤ ਹੈ, ਕਿੰਨੀ ਮਿਹਨਤ ਲੱਗੀ ਹੈ ਜੋ ਫੁੱਲ ਨੇ ਜੋ ਇੰਨੇ ਸੋਹਣੇ ਹੈ ਜਿਨ੍ਹਾਂ ਨੇ ਬਣਾਏ ਨੇ। ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਬਹੁਤ ਸੋਹਣੇ ਫੁੱਲ ਨੇ, ਫਸਟ ਪ੍ਰਾਈਜ਼ ਤੁਹਾਨੂੰ ਮਿਲਿਆ ਵਾ ਸ਼ੋਅ ਦੇ ਵਿੱਚ। ਸੋ ਪਹਿਲਾਂ ਇੱਕ ਵਾਰ ਜ਼ਰੂਰ ਦੱਸੋ, ਥੋੜਾ ਜਿਹਾ ਫੁੱਲਾਂ ਦੇ ਬਾਰੇ ਜ਼ਿਕਰ ਕਰੋ ਜੀ।
ਇਹ ਹੈਗੀ ਜੀ ਗਲਦੌਦ ਦੀ।
ਜੀ।
ਤੇ ਇਹਨੂੰ ਆਪਾਂ ਆਮ ਜਿਹੜੇ ਗਾਰਡਨਰ ਹੈਗੇ ਉਹ ਲਾਉਂਦੇ ਆ ਅਗਸਤ ਮਹੀਨੇ 'ਚ।
ਜੀ।
ਤੇ ਮੈਂ ਇਹਨੂੰ ਲਾਉਂਦਾ ਜੀ ਮਈ ਐਂਡ 'ਚ।
ਜੀ।
ਤੇ ਮੈਂ ਆਮ ਕਰਦੇ ਕਟਿੰਗ ਤੋਂ ਗਰੋ, ਮੈਂ ਇਹਨੂੰ ਸ਼ੱਕਰ ਤੋਂ ਗਰੋ ਕਰਦਾ। ਸ਼ੱਕਰ ਹੁੰਦਾ ਜਿਹੜਾ ਜਿਵੇਂ ਪੁਦੀਨੇ ਦਾ ਜੜ ਜੀ ਨਿਕਲੀ ਹੁੰਦੀ ਹੈ ਨਾ, ਉਹ ਤੋਂ ਗਰੋ ਕਰਦਾ। ਉਹਦੇ ਨਾਲ ਮੈਨੂੰ ਇੱਕ ਦੋ ਪਿੰਚਿੰਗਾਂ ਹੋਰ ਮਿਲ ਜਾਂਦੀਆਂ। ਪਿੰਚਿੰਗ ਆਮ ਆਉਂਦੀ ਹੈ 20 ਦਿਨਾਂ ਬਾਅਦ, ਦੋ ਪਿੰਚਿੰਗਾਂ ਹੋਰ ਮਿਲ ਜਾਂਦੀ, ਮੈਂ ਦੂਜੇ ਨਾਲ ਵੱਡਾ ਬਣਾ ਲੈਂਦਾ।
ਜੀ।
ਉਦੋਂ ਹੁੰਦੀ ਮਈ ਮਹੀਨੇ 'ਚ ਗਰਮੀ। ਮੈਂ 42 ਸਾਲ ਦਾ ਕਰਦਾ ਇਹਨੂੰ, ਮੈਨੂੰ ਮਤਲਬ ਕਿ ਢੰਗ ਆ ਗਿਆ ਵੀ ਮਈ ਮਹੀਨੇ 'ਚ ਇਹਨੂੰ ਕਿਵੇਂ ਬਚਾ ਕੇ ਰੱਖਣਾ, ਕਿੰਨਾ ਇਹਨੂੰ ਪਾਣੀ ਪਾਉਣਾ ਹੈ, ਕਿੰਨੀ ਖਾਦ ਪਾਉਣੀ ਆ, ਕਿੰਨੀ ਧੁੱਪ ਦੇਣੀ ਆ, ਉਹ ਸਾਰਾ ਮੈਨੂੰ ਹਿਸਾਬ ਕਿਤਾਬ ਮੇਰੇ 20-25 ਤਾਂ ਰਜਿਸਟਰ ਲਾਏ ਹੋਏ ਮੈਂ।
ਜੀ। ਬਹੁਤ ਲੰਬਾ ਜੀ,
ਹੁਣ ਤਾਂ ਇਹਦਾ ਮੋਬਾਈਲ ਦਾ ਜ਼ਮਾਨਾ ਆ ਗਿਆ, ਉੱਤੇ ਲਿਖ ਲੈਂਦੇ ਲੋਕੀ, ਮੈਂ ਹਾਲੇ ਵੀ ਉਹ ਰਜਿਸਟਰ ਹੀ ਲਾਏ ਹੋਏ ਆ।
ਜੀ ਜੀ।
ਉਹਦੇ ਹਿਸਾਬ ਨਾਲ ਮੈਂ ਸੈਟਲਮੈਂਟ ਕਰਕੇ ਇੱਦਾਂ ਬਣਾ ਲੈਂਦਾ।
ਬੜਾ ਲੰਬਾ ਸਮਾਂ ਹੋ ਗਿਆ 42 ਸਾਲਾਂ ਤੋਂ ਜੋ ਕਿ ਫੁੱਲਾਂ ਨੂੰ ਤੁਸੀਂ ਪੁੱਤਾਂ ਵਾਂਗੂ ਪਿਆਰ ਦੇ ਰਹੇ ਹੋ। ਸੋ ਕਿਵੇਂ ਇਹ ਸਫ਼ਰ ਦੀ ਸ਼ੁਰੂਆਤ ਹੋਈ ਹੈ, ਇੰਨਾ ਲੰਬਾ ਸਫ਼ਰ ਕਿਵੇਂ ਦਾ ਰਿਹਾ?
ਇਹ ਮੇਰੇ ਫਾਦਰ ਸੀਗੇ ਯੂਨੀਵਰਸਿਟੀ 'ਚ, ਤੇ ਉਹ ਇਹ ਤਾਂ ਨਹੀਂ ਸੀ ਲਗਾਉਂਦੇ, ਉਹ ਆਮ ਗੋਭੀ ਇਹ ਜਿਹੇ ਸਬਜ਼ੀਆਂ ਵਗੈਰਾ, ਜੋ ਸੀਜ਼ਨਲ ਫੁੱਲ ਹੁੰਦੇ ਨੇ ਜਿਹੜੇ ਪੈਂਜ਼ੀ ਵਗੈਰਾ, ਉਹ ਲਗਾਉਂਦੇ ਸੀਗੇ।
ਜੀ।
ਤੇ ਅੱਛਾ, ਮੈਂ ਘਰ 'ਚ ਮੇਰੇ ਸਾਰੇ ਮੇਰੀ ਭੈਣ ਭਰਾ, ਮੇਰੇ ਬੱਚੇ ਸਾਰੇ ਬਹੁਤ ਤੇਜ਼ ਆ। ਤੇ ਮੈਨੂੰ ਮੇਰੀ ਮਾਂ ਕਹਿੰਦੀ ਹੁੰਦੀ ਸੀ, ਤੂੰ ਟੋਕਰੀ ਢੋਏਗਾ, ਤੂੰ ਪੜ੍ਹਦਾ ਵੀ ਨਹੀਂ, ਤੇਰਾ ਦਿਮਾਗ ਵੀ ਓਨਾ ਕੰਮ ਨਹੀਂ ਕਰਦਾ। ਮੈਨੂੰ ਸੋਚਿਆ ਵੀ ਮੇਰੇ ਬੱਚੇ ਸਭ ਕੁਝ ਇੰਨੇ ਤੇਜ਼ ਆ, ਮੈਨੂੰ ਵੀ ਕੁਝ ਕਰਨਾ ਚਾਹੀਦਾ। ਫਿਰ ਮੈਂ ਇੱਕੋ ਹੀ ਪਲਾਂਟ ਲਿਆ, ਇਹਦੇ ਤੇ ਰਿਸਰਚ ਕੀਤੀ। ਹੁਣ ਜੇ ਤੁਸੀਂ ਮੈਨੂੰ ਕਹਿ ਦਿਓ ਵੀ ਆਹ ਜਿਹੜਾ ਪਲਾਂਟ ਪਿਆ ਇਹ 4 ਦਸੰਬਰ, 2 ਮਹੀਨੇ ਪਹਿਲੇ ਵੀ 4 ਦਸੰਬਰ ਨੂੰ ਖਿੜਨਾ ਚਾਹੀਦਾ ਜਾਂ 10 ਦਸੰਬਰ ਨੂੰ ਖਿੜਨਾ ਚਾਹੀਦਾ, ਮੈਂ ਉਸੇ ਦਿਨ ਖੜਾ ਦੂੰ ਇਹਨੂੰ, ਇੱਧਰ ਉੱਧਰ ਨਹੀਂ ਹੋਣ ਦਿੰਦਾ। ਇਹ ਮੈਨੂੰ ਕਿਸੇ ਨੇ ਨਹੀਂ ਸਿਖਾਇਆ। ਮੈਂ ਗਮਲਿਆਂ ਦੇ ਵਿੱਚ ਬੈਠ ਕੇ, ਇੱਕ ਤੁਸੀਂ ਇਹ ਪਾਗਲ ਪਾਣੀ ਕਹੋਗੇ, ਇੱਕ ਗਮਲੇ ਕੋਲੇ ਮੈਂ 14.5 ਘੰਟੇ ਬੈਠਾ ਰਿਹਾ।
ਜੀ, ਜੋ 14.5 ਘੰਟੇ ਇੱਕ ਗਮਲੇ ਦੇ ਕੋਲ ਬੈਠਣ ਪਿੱਛੇ ਕੋਈ ਵਜ੍ਹਾ ਖਾਸ?
ਉਹ ਸਪਾਈਡਰ ਸੀਗਾ, ਮੈਂ ਉਹ ਤੋਂ 100 ਫੁੱਲ ਲਏ ਸੀ। ਮੈਂ ਉਹਨੂੰ ਇੱਕ ਇੱਕ ਸਟਿੱਕ ਦੇ ਉੱਤੇ ਫਿੱਟ ਕੀਤਾ। ਪਹਿਲਾਂ ਉਹਨੂੰ ਲੈਵਲ ਤੇ ਲਿਆ, ਫਿਰ ਮੈਂ ਉਹਦੀ ਛਤਰੀ ਬਣਾਉਣੀ ਸੀਗੀ। ਤੇ ਮੇਰਾ ਭਾਣਜਾ ਆਇਆ, ਉਹ ਮੈਂ ਉਹਦੇ ਚਾਰ ਚਾਰ ਖਾਨੇ ਚਾਰਾਂ ਚ ਡਿਵਾਈਡ ਕਰ ਲਿਆ ਉਹਨੂੰ। ਇੱਕ ਖਾਨਾ ਉਹਦਾ ਬਣਾਇਆ ਸੀਗਾ, ਉਹਨੇ ਮੈਨੂੰ ਮੋਬਾਈਲ ਤੇ ਬਣਾ ਕੇ ਦੇ ਦਿੱਤਾ ਵੀ ਆਹ ਬਣਨਾ ਇਹਦਾ। ਮੈਂ ਉੱਠਿਆ ਹੀ ਨਹੀਂ, ਮੈਂ 14.5 ਘੰਟੇ ਬੈਠਾ ਹੀ ਰਿਹਾ, ਮੈਂ ਉਹਨੂੰ ਤਿਆਰ ਕਰਕੇ ਹਟਿਆ।
ਜੀ, ਕਾਫੀ ਮਿਹਨਤ ਲਾਈ।
ਤੇ ਬਹੁਤ ਮੈਨੂੰ ਤਾਂ ਮੈਂ ਤਾਂ ਸਵੇਰੇ ਉਡੀਕਦਾ ਹੁੰਦਾ ਵੀ ਕਦੋਂ 7 ਜਾਂ 6:45 ਵੱਜਣ। ਅੱਜ ਕੱਲ੍ਹ 6:45 ਵਜੇ ਲਾਈਟ ਆਉਂਦੀ ਹੈ ਜਦੋਂ ਤੁਹਾਨੂੰ ਦਿਸਣ ਲੱਗਦਾ, ਤੇ ਮੈਂ ਭੱਜ ਕੇ ਜਾ ਕੇ ਤਿਆਰ ਮੈਂ ਪਹਿਲਾਂ ਹੋ ਜਾਂਦਾ, ਨਹਾ ਕੇ ਦਾੜ੍ਹੀ ਦੂੜੀ ਬੰਨ੍ਹ ਕੇ ਫਟਾਫਟ ਤਿਆਰ ਹੋ ਜਾਣਾ। ਚਾਹ ਚੂਹ ਜਿਹੜੀ ਪੀਣੀ ਹੈ ਵੀ ਉਹ ਤੋਂ ਟਾਈਮ ਇੱਧਰ ਉੱਧਰ ਨਹੀਂ ਹੋਣਾ ਮੈਨੂੰ, ਮੈਕਸੀਮਮ ਮੈਂ ਪਲਾਂਟ ਕੋਲੇ ਬੈਠਾ।
ਜੀ, ਸੋ ਜਿਸ ਤਰ੍ਹਾਂ ਕਿ ਇਹ ਤੁਹਾਡੀ ਹੌਬੀ ਹੈ, ਵੈਸੇ ਪੇਸ਼ੇ ਤੋਂ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਗੈਸ ਦੇ ਚੁੱਲ੍ਹੇ ਰਿਪੇਅਰ ਕਰਦਾ ਜੀ।
ਜੀ।
ਤੇ ਮੈਂ ਇੱਥੇ ਜਿਹੜਾ ਵੀ ਆਉਂਦਾ, ਮੈਂ ਉਹਨੂੰ ਹਰ ਇੱਕ ਨੂੰ ਦੱਸਦਾ ਵੀ ਮੈਂ ਗੈਸ ਦੇ ਚੁੱਲ੍ਹੇ ਰਿਪੇਅਰ ਕਰਦਾ। ਇਸ ਕਰਕੇ ਵੀ ਆਮ ਕਈਆਂ ਨੂੰ ਇਹ ਹੁੰਦਾ ਵੀ ਜੇ ਫਲੋਰੀਕਲਚਰ ਡਿਪਾਰਟਮੈਂਟ ਦੀ MSc ਜਾਂ PhD ਹੋਵੇ ਤਾਂ ਹੀ ਅਸੀਂ ਕਰ ਸਕਦੇ।
ਜੀ।
ਤੇ ਮੈਂ ਤਾਂ ਦੱਸਦਾ ਵੀ ਜੇ ਇੱਕ ਚੁੱਲ੍ਹੇ ਮਕੈਨਿਕ ਗੈਸ ਚੁੱਲ੍ਹੇ ਰਿਪੇਅਰ ਕਰਨ ਵਾਲਾ ਆਹ ਕੰਮ ਕਰ ਸਕਦਾ, ਤੇ ਹਰ ਕੋਈ ਜਿਹੜਾ ਮਰਜ਼ੀ ਕਰ ਲਵੇ।
ਜੋ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਇੱਥੇ ਕਿ ਕੰਮ ਜੋ ਮਰਜ਼ੀ ਹੋਵੇ, ਪ੍ਰਕਿਰਤੀ ਹੈ, ਤੁਸੀਂ ਉਸ ਨੂੰ ਸਾਂਭਿਆ ਹੋਇਆ ਵੇ, ਉਸ ਨਾਲ ਜੁੜੇ ਹੋਏ ਹੋ। ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ, ਇਸ ਪ੍ਰਕਿਰਤੀ ਤੋਂ ਦੂਰ ਹੁੰਦੇ ਉਸ ਨੌਜਵਾਨ ਪੀੜ੍ਹੀ ਨੂੰ ਜੋ ਇਸ ਦਾ ਮੁੱਲ ਸ਼ਾਇਦ ਨਹੀਂ ਪਛਾਣ ਪਾ ਰਹੀ?
ਮੈਂ ਨਾ ਪਿੱਛੇ ਉੱਥੇ ਗਿਆ ਸੀ ਪਟਿਆਲੇ।
ਜੀ।
ਪਟਿਆਲੇ ਉਹਨਾਂ ਨੇ ਮੈਨੂੰ ਵੀਸੀ ਸਾਹਿਬ ਕਹਿਣ ਲੱਗੇ ਵੀ ਤੂੰ ਮਹਿੰਦਰਪਾਲ ਸਿੰਘ ਪਹਿਲਾਂ ਕਿਉਂ ਨਹੀਂ ਆਇਆ, ਇੰਨੇ ਵਧੀਆ ਫੁੱਲ ਲਗਾਉਂਦਾ। ਮੈਂ ਕਿਹਾ ਜੀ ਮੈਂ ਤਾਂ ਇੱਕ ਮੈਸੇਜ ਲੈ ਕੇ ਆਇਆ। ਤੇ ਉਹ ਕਹਿੰਦੇ ਹਾਂਜੀ ਮੈਸੇਜ ਦੱਸੋ ਜੀ, ਉੱਥੇ ਮੀਡੀਆ ਵਾਲੇ ਬੜੇ ਸੀਗੇ। ਮੈਂ ਕਿਹਾ ਜੀ ਮੈਸੇਜ ਇਹ ਆ ਵੀ ਮੈਂ ਆਇਆ ਲੁਧਿਆਣੇ ਤੋਂ, ਤੇ ਲੋਕੀ ਆਮ ਧਾਰਨਾ ਇਹ ਆ ਵੀ ਲੁਧਿਆਣੇ ਇੰਡਸਟਰੀ ਤੇ ਉਹ ਜ਼ਿਆਦੀ ਆ, ਠੀਕ ਆ, ਸਾਈਕਲ ਬਣਾਉਂਦੇ ਆ, ਉਹ ਕਰਦੇ, ਮਸ਼ੀਨਾਂ ਬਣਾਉਂਦੇ, ਇਹ ਤਾਂ ਧੂੰਆਂ ਛੱਡਣ ਵਾਲੇ, ਗੰਧਲਾ ਕਰਨ ਵਾਲੇ ਆ ਪ੍ਰੋਗਰਾਮ ਸਾਰਾ।
ਜੀ।
ਤੇ ਮੈਂ ਕਿਹਾ ਅਸੀਂ ਫੁੱਲ ਵੀ ਲਗਾਉਂਦੇ ਆ ਲੁਧਿਆਣੇ ਵਾਲੇ, ਇਹ ਥੋੜ੍ਹੀ ਵੀ ਅਸੀਂ ਧੂੰਆਂ ਹੀ ਛੱਡੀ ਜਾਂਦੇ ਆ ਜਾਂ ਫੈਕਟਰੀਆਂ ਹੀ ਲਾਈਆਂ ਸਾਡੇ, ਠੀਕ ਆ, ਅਸੀਂ ਫੁੱਲ ਵੀ ਲਗਾਉਂਦੇ, ਸਾਰਿਆਂ ਨੂੰ ਲਗਾਉਣਾ, ਇਹ ਵਾਤਾਵਰਨ ਵੀ ਸਾਫ਼ ਹੁੰਦਾ ਨਾ ਇਹਨਾਂ ਨਾਲ।
ਤੇ
ਤੇ ਜਿਸ ਤਰ੍ਹਾਂ ਕਿ ਤੁਸੀਂ ਇੰਨੀ ਮਿਹਨਤ ਕੀਤੀ ਹੈ, ਇਹ ਘਰ ਦੇ ਵਿੱਚ ਤੁਸੀਂ ਅਲੱਗ ਥਾਂ ਬਣਾਈ ਹੋਵੇਗੀ ਜ਼ਰੂਰ। ਸੋ ਕਿਵੇਂ ਜਗ੍ਹਾ ਰੱਖਣੀ ਸਾਂਭ ਕੇ, ਬੱਚਿਆਂ ਤੋਂ ਦੂਰ ਜਾਂ ਫਿਰ ਕੋਈ ਅਜਿਹੀ ਚੀਜ਼ ਜਿਸ ਤੋਂ ਇਸ ਨੂੰ ਖਤਰਾ ਹੁੰਦਾ ਵਾ, ਕਿਵੇਂ ਸਾਂਭਦੇ ਹੋ ਸਾਰਾ ਕੁਝ?
ਇਹ ਮੈਂ ਘਰ ਦੀ ਛੱਤ ਤੇ ਕਰਦਾ, ਰੂਫ ਟੌਪ ਤੇ। ਮੇਰੇ ਕੋਲ ਥੱਲੇ ਇੰਚੀ ਜਗ੍ਹਾ ਹੈ ਨਹੀਂ। ਆਮ ਕਹਿੰਦੇ ਜੀ ਸਾਡੇ ਕੋਲ ਤਾਂ ਜਗ੍ਹਾ ਹੀ ਹੈ ਨਹੀਂ। ਜਿਹਨੇ ਬਹਾਨਾ ਬਣਾਉਣਾ ਨਾ ਨਹੀਂ ਕਰਨਾ, ਉਹਨੇ ਕਹਾ ਮੇਰੇ ਕੋਲ ਜਗ੍ਹਾ ਹੀ ਹੈ ਨਹੀਂ। ਜਿੱਥੇ ਤੁਸੀਂ ਬੈਠੇ ਰੋਟੀ ਖਾਂਦੇ ਆ ਜਾਂ ਕਿਰਾਏ ਤੇ ਰਹਿੰਦੇ ਆ ਤੁਸੀਂ, ਉੱਤੇ ਛੱਤ ਤਾਂ ਹੈਗੀ ਹੈ ਨਾ ਉਹਦੀ। ਕੋਈ ਹੁੰਦਾ ਵੀ ਉੱਪਰ ਕੋਈ ਹੋਰ ਰਹਿੰਦਾ, ਥੱਲੇ ਕੋਈ ਹੋਰ, ਤੇ ਆਮ 90% ਦਾ ਛੱਤ ਹੁੰਦੀ ਹੈ। ਤੁਸੀਂ ਜਿੱਥੇ ਮਰਜ਼ੀ। ਇਹ ਤੇ ਆ ਮੇਰੇ ਕੋਲੇ ਮੇਰੇ ਖਿਆਲ 30 ਬਾਈ 30 ਦਾ ਜਗ੍ਹਾ ਮੈਂ ਘੇਰੀ ਹੋਈ ਹੈ, ਉਹਦੇ 'ਚ ਹੀ ਮੈਂ 100 ਕੁ ਪਲਾਂਟ ਕਰਦਾ, ਪਰ ਪਲਾਂਟ ਇਹੋ ਜਿਹਾ ਹੋਵੇ ਜੇ ਲੋਕੀ ਦੇਖਦੇ ਰਹਿ ਜਾਣ। ਇਹ ਮੈਂ ਇਹੋ ਜਿਹਾ ਕੰਮ ਕਰਦਾ ਹਮੇਸ਼ਾ।
ਸੋ ਇੱਕ ਵਾਰੀ ਇਸ ਦੇ ਬਾਰੇ ਜ਼ਰੂਰ ਜਾਨਣਾ ਚਾਹਾਂਗੇ, ਸਥਾਨਕ ਫੁੱਲ ਹੈ ਜਾਂ ਫਿਰ ਜਿਸ ਤਰ੍ਹਾਂ ਇਹ ਵਿਦੇਸ਼ਾਂ ਦੇ ਵਿੱਚ ਹੁੰਦੇ ਨੇ, ਇਹ ਕਿਸਮ ਕਿੱਥੇ ਦੀ ਹੈ ਇਹ?
ਇਹਦਾ ਨਾਂ ਹੈਗਾ ਜੀ ਮੁਲਤੀ ਫਲੋਰਾ ਜਾਂ ਗਾਰਡਨ ਮਮ। ਇਹ ਬਾਹਰਲੀ ਵੈਰਾਈਟੀ ਹੈ। ਇਹਨੂੰ ਇੱਥੇ ਪੂਨਾ ਵੈਰਾਈਟੀ ਕਹਿੰਦੇ। ਪਹਿਲਾਂ ਪੂਨਾ ਵਾਲੇ ਲੈ ਕੇ ਆਏ ਸੀ, ਫਿਰ ਇੱਥੇ ਆਈ ਹੈ। ਤੇ ਮੈਂ ਇਹੀ, ਇਹਦੇ 'ਚ ਇੱਕ ਪਲਾਂਟ ਲੱਗਾ ਹੈ, ਇਹ ਤਿੰਨ ਚਾਰ ਪਲਾਂਟ ਨਹੀਂ ਹੈਗੇ, ਇੱਕ ਪਲਾਂਟ। ਹਮੇਸ਼ਾ ਮੈਂ ਇਹਨੂੰ ਸੋਚਦਾ ਵੀ ਇਹਨੂੰ ਛਤਰੀ ਦੀ ਸ਼ੇਪ ਦੇਣੀ। ਤੁਹਾਡੇ ਮਨ 'ਚ ਹੋਵੇ ਛਤਰੀ ਬਣਾਉਣੀ ਹੈ, ਜਦੋਂ ਤੁਸੀਂ ਪਿੰਚਿੰਗ ਕਰੋਗੇ ਇੱਥੋਂ, ਥੋੜੀ ਪਿੰਚਿੰਗ ਕਰੋਗੇ ਇੱਥੋਂ ਜ਼ਿਆਦੀ, ਇੱਥੋਂ ਜ਼ਿਆਦੀ, ਇੱਥੋਂ ਜ਼ਿਆਦੀ, ਫਿਰ ਐਂ ਸ਼ੇਪ ਬਣ ਜਾਂਦੀ ਹੈ।
ਓਕੇ, ਯਾਨੀ ਕਿ ਬੜੇ ਹੀ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਸ਼ੇਪ ਦੇਣੇ ਪੈਂਦੀ ਹੈ, ਸਿਸਟਮ ਦੇਣਾ ਪੈਂਦਾ ਵਾ।
ਹਾਂਜੀ,
ਸੋ ਜਿਵੇਂ ਕਿ ਇਹ ਫੁੱਲ ਨੇ, ਇਹ ਸਿਰਫ ਤੁਸੀਂ ਘਰ ਦੇ ਵਿੱਚ ਇਹੀ ਕਿਸਮ ਤੇ ਜ਼ੋਰ ਦਿੱਤਾ ਹੋਇਆ ਵਾ ਜਾਂ ਫਿਰ ਹੋਰ ਵੀ ਕਿਸਮਾਂ ਨੇ, ਜਾਂ ਫਿਰ ਕਿੰਨੀਆਂ ਕਿਸਮਾਂ ਨੇ ਤੁਹਾਡੇ ਕੋਲ?
ਨਹੀਂ, ਮੇਰੇ ਕੋਲ ਇਹ ਕਿਸਮ ਇੱਕੋ ਹੀ ਹੈ, ਇਹਦੇ 'ਚ ਕਲਰ ਅਲੱਗ-ਅਲੱਗ ਆ। ਤੇ ਮੈਂ ਇਹੀ ਕਰਦਾ। ਤੇ ਉਹ ਜਦੋਂ ਪਹਿਲਾਂ ਮੈਂ ਸਪਾਈਡਰ ਕਰਦਾ ਸੀ, ਜਦੋਂ ਉਮਰ ਵੱਧਦੀ ਜਾਂਦੀ ਹੈ ਨਾ, ਫਿਰ ਬੰਦਾ ਸੋਚਦਾ ਵੀ ਮੇਰੇ ਫੁੱਲ ਵਧੀਆ ਹੋਣ, ਮੈਨੂੰ ਚੱਕ ਥੱਲ ਜ਼ਿਆਦਾ ਨਾ ਕਰਨੀ ਪਵੇ। ਮੈਂ ਸਪਾਈਡਰ 'ਚ ਥੋੜਾ ਜਿਹਾ ਜ਼ਿਆਦਾ ਕੰਮ ਸੀਗਾ, ਫਿਰ ਮੈਂ ਇਹਦੇ ਤੇ ਆ ਗਿਆ। ਹੁਣ ਮੈਂ ਇਹੀ ਕਰਦਾ।
ਫਲਾਵਰ ਸ਼ੋਅ ਦੇ ਵਿੱਚ ਕਿੰਨਾ ਸਮਾਂ ਹੋ ਗਿਆ ਆਉਂਦਿਆਂ ਨੂੰ?
ਮੇਰਾ 10 ਕੁ ਸਾਲ ਹੋ ਗਏ। ਫਲਾਵਰ ਸ਼ੋਅ ਮੈਂ ਹੀ ਸ਼ੁਰੂ ਕਰਾਇਆ ਸੀ। ਪਹਿਲਾਂ ਯੂਨੀਵਰਸਿਟੀ ਵਾਲੇ ਆਪਣਾ ਸ਼ੋਅ ਕਰਦੇ ਸੀ, ਫਿਰ ਮੈਂ ਵੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਮੇਰੇ ਪਲਾਂਟ ਛੱਤ ਤੇ ਹੁੰਦੇ ਆ, ਪੋਰਚ 'ਚ ਆ ਕੇ ਦਮ ਤੋੜ ਦਿੰਦੇ ਆ। ਮੈਂ ਫੋਨ ਕਰ ਕਰਕੇ ਬੁਲਾਉਂਦਾ, ਮੇਰੇ ਪਲਾਂਟ ਦੇਖੋ, ਸਾਨੂੰ ਕੋਈ ਜਗ੍ਹਾ ਤੁਸੀਂ ਦਿਓ। ਉਹਨਾਂ ਨੇ ਐਕਸੈਪਟ ਕੀਤਾ ਇਸ ਗੱਲ ਨੂੰ, ਉਹਨਾਂ ਨੇ ਸਾਨੂੰ ਜਗ੍ਹਾ ਦੇ। 10 ਸਾਲ ਪਹਿਲੇ ਮੈਂ ਸ਼ੁਰੂ ਕਰਾਇਆ ਸੀ ਇਹ, ਤੇ ਹੁਣ ਸਾਰੇ ਨਾਲ ਕਈ ਮੈਂ ਬੰਦੇ ਰਲਾ ਲਏ ਤੇ ਉਹ ਕਲਮਾ ਕੁਲਮਾ ਦੇ ਕੇ ਕਈ ਬੰਦੇ ਸ਼ੁਰੂ ਕਰਾ ਲਏ, ਹੁਣ ਸਾਰੇ ਆਉਂਦੇ। ਮੇਰਾ ਪਿਛਲੇ 3 ਸਾਲ ਤੋਂ best spot of the show ਮੇਰਾ ਆ ਰਿਹਾ।
ਲਗਾਤਾਰ 3 ਸਾਲ ਤੋਂ ਤੁਸੀਂ ਜੋ ਫਸਟ ਪ੍ਰਾਈਜ਼ ਜਿੱਤ ਰਹੇ ਹੋ ਇੱਥੇ?
ਨਹੀਂ, ਫਸਟ ਪ੍ਰਾਈਜ਼ ਤਾਂ ਮੈਂ ਲਗਾਤਾਰ 10 ਸਾਲ ਤੋਂ ਜਿੱਤ ਰਿਹਾ।
ਅੱਛਾ ਜੀ।
ਜਿਹੜਾ ਇਹਨਾਂ ਸਾਰਿਆਂ ਚੋਂ ਬੈਸਟ ਹੁੰਦਾ ਨਾ ਮੇਰਾ, ਉਹ ਹੁਣ ਆਹ ਗਮਲਾ ਆਹ ਪਿਆ, ਉਹ ਤੇ ਓਵਰਆਲ ਬੈਸਟ ਲਿਖਿਆ। ਉਹ ਮਤਲਬ ਕਿ ਸਾਰੇ ਜਿੰਨੇ ਇੱਥੇ ਗਮਲੇ, ਜੇ 10,000 ਗਮਲਾ ਹੈ, ਉਹਨਾਂ ਚੋਂ ਸਭ ਤੋਂ ਬੈਸਟ ਉਹ ਆ।
ਉਹ ਮੇਰਾ ਗਮਲਾ। ਬੜੀ ਉਤਸ਼ਾਹ ਮਿਲਦਾ ਜਦੋਂ ਤੁਸੀਂ ਬੈਸਟ ਕਰ ਲੈਂਦੇ ਹੋ ਨਾ, ਫਿਰ ਅੱਗੇ ਨੂੰ ਕੰਮ ਕਰਨ ਨੂੰ ਹੋਰ ਜੀ ਕਰਦਾ ਵੀ ਹੋਰ ਕਰੀਏ।
ਜੀ, ਜਿਸ ਤਰ੍ਹਾਂ ਕਿ ਤੁਸੀਂ ਲੰਬੇ ਸਮੇਂ ਤੋਂ ਇਸ ਸ਼ੋਅ ਨਾਲ ਜੁੜੇ ਹੋਏ ਹੋ, ਕਿੰਨੇ ਕੁ ਫੁੱਲ ਹਰ ਸਾਲ ਇੱਥੇ ਆਉਂਦੇ ਨੇ, ਕਿੰਨੀਆਂ ਕੁ ਕਿਸਮਾਂ ਆ ਜਾਂਦੀਆਂ ਨੇ ਹਰ ਸਾਲ ਇੱਥੇ?
ਕਿਸਮਾਂ ਤਾਂ ਬਹੁਤ ਆਉਂਦੀਆਂ, ਬਹੁਤ ਸਕੂਲਾਂ ਦੇ। ਐਤਕੀ ਨਾ ਥੋੜ੍ਹਾ ਜਿਹਾ ਵੀਸੀ ਸਾਹਿਬ ਕੋਲੇ ਟਾਈਮ ਨਹੀਂ ਲੈ ਸਕੇ, ਅਰਲੀ ਟਾਈਮ ਮਿਲਿਆ ਸਾਨੂੰ, 3 ਤਰੀਕ ਦਾ ਮਿਲਿਆ, 3 ਦਸੰਬਰ ਦਾ।
ਜੀ।
ਜੇ ਇਹ ਮੇਲਾ 7-8 ਦਾ ਹੁੰਦਾ ਜਾਂ 8 ਦਾ ਸੰਡੇ ਸੀਗਾ, ਉਸ ਤੋਂ ਬਾਅਦ ਹੁੰਦਾ ਤਾਂ ਐਂਟਰੀਆਂ ਜ਼ਿਆਦੀਆਂ ਹੋਣੀਆਂ। ਐਤਕੀ ਸਕੂਲਾਂ ਦੀ ਐਂਟਰੀਆਂ ਨਹੀਂ ਆਈਆਂ।
ਜੀ
ਹੁਣ ਆਹ ਚਰਨਦੀਪ ਹੈ, ਟੀਚਰ ਆ, ਇਹ ਆਹ ਨਾਲ ਦੀ ਸਟਾਲ ਲੱਗਾ, ਇਹਨਾਂ ਦੇ ਹਲੇ ਖਿੜੇ ਹੀ ਨਹੀਂ।
ਜੀ ਜੀ।
ਤੇ ਹੁਣ ਇੱਥੇ ਵੀਸੀ ਸਾਹਿਬ ਨੇ ਆਪਣੇ ਵੀ ਰੁਝੇਵੇਂ ਦੇਖਣੇ ਹੁੰਦੇ ਆ।
ਬਿਲਕੁਲ ਬਿਲਕੁਲ
ਅੱਛਾ, ਮੇਰੇ ਹੁਣ ਖਿੜੇ ਹੋਏ ਆ, ਜੇ ਮੈਨੂੰ ਕੋਈ ਕਹੇ ਵੀ ਇਹ ਤੁਹਾਡਾ ਟਾਈਮ ਬਿਲਕੁਲ ਸੂਟ ਆ, ਮੇਰੇ ਵਾਸਤੇ ਸੂਤ ਆ, ਸਕੂਲਾਂ ਵਾਸਤੇ ਸੂਤ ਨਹੀਂ ਸੀਗਾ। ਹਰ ਇੱਕ ਨੂੰ ਆਪਾਂ ਖੁਸ਼ ਕਰ ਨਹੀਂ ਸਕਦੇ।
ਬਿਲਕੁਲ।
ਮੇਰੇ ਵਾਸਤੇ ਸਭ ਤੋਂ ਵਧੀਆ ਟਾਈਮ ਆ। ਆਹ ਜਿਹੜਾ ਬਣਿਆ ਹੋਇਆ ਨਾ, ਮੇਰਾ ਖਿਆਲ ਇਦੂ ਵਧੀਆ ਮੈਂ ਨਹੀਂ ਬਣਾ ਸਕਦਾ। ਇਹ ਮੇਰਾ 42 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਸਭ ਤੋਂ ਵਧੀਆ ਹੈ।
ਬਿਲਕੁਲ ਜੀ, ਸਭ ਤੋਂ ਵਧੀਆ ਇਸ ਵਾਰ ਬਣਾਇਆ ਜੀ।
ਹਾਂ, ਇਸ ਵਾਰ ਬਣਿਆ।
ਸੋ ਇੱਕ ਮੈਸੇਜ ਹੈ ਜੋ ਅਖੀਰ ਦੇ ਵਿੱਚ ਤੁਸੀਂ ਜੋ ਯੁਵਾ ਪੀੜ੍ਹੀ ਨੂੰ ਜਾਂ ਫਿਰ ਉਹਨਾਂ ਲੋਕਾਂ ਨੂੰ ਦੇਣਾ ਚਾਹੋਗੇ ਜਿਨ੍ਹਾਂ ਦੇ ਵੱਲੋਂ ਕੁਦਰਤ ਤੋਂ ਦੂਰ ਹੋ ਕੇ ਜਾਂ ਫਿਰ ਕੁਦਰਤ ਦਾ ਮਾੜਾ ਸੋਚਦੇ ਨੇ ਅਤੇ ਫੁੱਲਾਂ ਦੇ ਪ੍ਰਕਿਰਤੀ ਦੇ ਪ੍ਰਤੀ ਪ੍ਰੇਮ ਹੈ ਜਿਨ੍ਹਾਂ 'ਚ ਖਤਮ ਹੋ ਚੁੱਕਿਆ ਹੋਇਆ।
ਹਾਂ, ਇਹ ਸਭ ਨੂੰ ਲਾਉਣੇ ਚਾਹੀਦੇ ਫੁੱਲ, ਆਪਣਾ ਵਾਤਾਵਰਨ ਸਾਫ਼ ਹੁੰਦਾ ਜਿੰਨੇ ਤੁਸੀਂ ਫੁੱਲ ਲਗਾਓਗੇ ਬੂਟਾ।
ਜੀ।
ਇਹ ਇੱਕ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜਾ ਇਹੋ ਜਿਹਾ ਕੰਮ ਕਰਨਾ ਨਾ ਤੁਸੀਂ, ਜੇ ਤੁਸੀਂ ਆਮ ਮਾਲੀ ਕਹਿੰਦੇ ਜੀ ਇਸਕੋ ਇਤਨਾ ਬੜਾ ਫੂਲ ਖਿਲੇਗਾ, ਉਹਦਾ ਕਦੇ ਫੁੱਲ ਵਧੀਆ ਨਹੀਂ ਹੋਊਗਾ। ਜਿਹੜਾ ਗਮਲੇ ਨੂੰ ਇੰਜੋਏ ਨਹੀਂ ਕਰਦਾ, ਮਿੱਟੀ ਇੰਜੋਏ ਨਹੀਂ ਕਰਦਾ, ਪੱਤੇ ਇੰਜੋਏ ਨਹੀਂ ਕਰਦਾ, ਡੋਡੀ ਇੰਜੋਏ ਨਹੀਂ ਕਰਦਾ, ਫੁੱਲ ਵੱਡਾ ਕਿਵੇਂ ਹੋ ਜਾਊਗਾ?
ਹੂੰ
ਕਈਆਂ ਨੂੰ ਇਹ ਹੁੰਦਾ, ਕਈਆਂ ਨੂੰ ਇਹ ਲੱਗਦਾ ਵੀ ਖਬਨੀ ਇਹ ਸਰਦਾਰ ਜੀ ਕੋਲੇ ਪੈਸੇ ਜ਼ਿਆਦੇ ਆ, ਇਹਨਾਂ ਕੋਲੇ DAP ਦੀਆਂ 5 ਬੋਰੀਆਂ ਪਈਆਂ, ਬੁੱਕਾਂ ਭਰ ਭਰ ਕੇ ਪਾਈ ਜਾਂਦੇ, ਫੁੱਲ ਵਧੀਆ ਹੋ ਜਾਂਦੇ।
ਹੂੰ
ਇਹਦੇ 'ਚ DAP ਦਾ ਕੋਈ ਮਸਲਾ ਨਹੀਂ ਹੈਗਾ, ਕਿਸੇ ਖਾਦ ਦਾ ਮਸਲਾ ਨਹੀਂ। ਮਸਲਾ ਇਹ ਆ ਵੀ ਤੁਸੀਂ ਜਿਹੜੀ ਖਾਦ ਪਾਉਣੀ ਆ, ਕਦੋਂ ਪਾਉਣੀ ਆ, ਡੋਡੀ ਤੋਂ ਪਹਿਲਾਂ ਕਿੰਨੀ ਪਾਉਣੀ, ਜਦੋਂ ਵੈਜੀਟੇਟਿਵ ਗਰੋਥ ਲੈਣੀ ਆ ਉਦੋਂ ਕੀ ਕਰਨਾ।
ਹੂੰ ਹੂੰ
ਮਸਲਾ ਸਾਰਾ ਇਹੀ ਆ, ਖਾਦ ਦਾ ਨਹੀਂ ਹੈਗਾ ਵੀ ਤੁਸੀਂ ਮੁੱਠੀ ਭਰ ਕੇ ਪਾਤੀ ਵਧੀਆ ਹੋ ਜੂ ਨਾ, ਕਿਸ ਟਾਈਮ ਤੇ ਪਾਉਣੀ।
ਹੂੰ ਬਿਲਕੁਲ।
ਜਦੋਂ ਇਹਦਾ ਡੋਡੀ ਦਾ ਰੰਗ ਦਿਸਣ ਲੱਗ ਗਿਆ ਫਿਰ ਕਿਹੜੀ ਖਾਦ ਬੰਦ ਕਰਨੀ, ਕਿਹੜੀ ਕੰਟੀਨਿਊ ਕਰਨੀ। ਜਦੋਂ ਪੂਰਾ ਖਿਲ ਗਿਆ ਇਹ, ਕਈ ਉਦੋਂ ਵੀ ਖਾਦ ਪਾਈ ਜਾਂਦੇ, ਉਹਦੇ ਨਾਲ ਜਲਦੀ ਡੈਮੇਜ ਹੋ ਜਾਂਦਾ।
ਹੂੰ ਯਾਨੀ ਕਿ ਬੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਜੀ।
ਹਾਂ, ਛੋਟੇ ਛੋਟੇ ਬਰੀਕਾਂ ਧਿਆਨ ਰੱਖਣਾ ਪੈਂਦਾ ਫੇਰ ਬਣਨਾ।
ਬਹੁਤ ਬਹੁਤ ਸ਼ੁਕਰੀਆ ਇੱਕ ਤਾਂ ਸਮਾਂ ਦੇਣ ਦੇ ਲਈ ਔਰ ਬਹੁਤ ਸੁੰਦਰ ਲੱਗਿਆ, ਬੜਾ ਹੀ ਖੂਬਸੂਰਤ। ਦੇਖ ਸਕਦੇ ਹੋ ਕਿ ਜੋ ਰੂਹ ਨੂੰ ਵੀ ਤ੍ਰਿਪਤੀ ਮਿਲਦੀ ਵੈ ਔਰ ਕੋਲ ਖੜ ਕੇ ਜਦੋਂ ਇਹਨਾਂ ਦੀ ਸੁਗੰਧੀ ਜੋ ਖੁਸ਼ਬੂ ਆਉਂਦੀ ਵੈ, ਜੋ ਕਿ ਬਹੁਤ ਮਨ ਨੂੰ ਸ਼ਾਂਤੀ ਦਿੰਦੀ ਵੈ। ਮਾਹੌਲ ਹੈ, ਵਾਤਾਵਰਣ ਹੈ ਇਸ ਵਕਤ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਜਦ ਫਲਾਵਰ ਸ਼ੋਅ ਦੇਖਦੇ ਹਾਂ ਤਾਂ ਬਹੁਤ ਸਕੂਨ ਮਿਲਦਾ ਵੈ। ਅਜਿਹੀਆਂ ਚੀਜ਼ਾਂ ਨੇ ਰੋਜ਼-ਰੋਜ਼ ਦੇਖਣ ਨੂੰ ਨਹੀਂ ਮਿਲਦੀਆਂ, ਕਿਉਂਕਿ ਅੱਜ ਦੇ ਆਧੁਨਿਕ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਫੁੱਲ ਨੇ ਜੋ ਘੱਟ ਦਿਖਣ ਲੱਗੇ ਨੇ, ਪ੍ਰਕਿਰਤੀ ਪ੍ਰਤੀ ਲੋਕਾਂ ਦਾ ਰੁਝਾਨ ਹੈ ਬੇਹੱਦ ਘਟਦਾ ਹੋਇਆ ਦਿਖਾਈ ਦੇ ਰਹੇ ਨੇ। ਪਰ ਬਿਲਕੁਲ ਜੇਕਰ ਤੁਸੀਂ ਇਹੋ ਜਿਹੇ ਖੂਬਸੂਰਤ ਨਜ਼ਾਰੇ ਦੇਖਣੇ ਚਾਹੁੰਦੇ ਹੋ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਫਲਾਵਰ ਸ਼ੋਅ ਲੱਗਿਆ ਹੋਇਆ ਹੈ। ਇੱਥੇ ਆ ਕੇ ਤੁਸੀਂ ਇੱਕ ਖੂਬਸੂਰਤ ਫੁੱਲ ਦੇਖ ਵੀ ਸਕਦੇ ਹੋ ਤੇ ਜੋ ਇਹਨਾਂ ਬਾਰੇ ਗਿਆਨ ਵੀ ਲੈ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।